ਜਿੱਥੇ ਲੋਕ ਆਪਦਾ ਘਰ ਭਰਦੇ ਹੋਣ, ਜਿੱਥੇ ਲੋਕ ਭਲਾਈ ਦੀ ਨਾਮ ਦੀ ਚੀਜ਼ ਕੋਈ ਨਹੀਂ ਤੇ ਸਿਰਫ ਲੁੱਟ ਖੋਹ ਹੋਵੇ, ਉਹਨੂੰ ਕਲੈਪਟੋਕ੍ਰੇਸੀ ਕਹਿੰਦੇ। ਚੋਰ ਤੰਤਰ, ਪੰਜਾਬ 'ਚ ਚੋਰਾਂ ਦਾ ਤੰਤਰ ਚੱਲਦਾ, ਚੋਰਾਂ ਦਾ ਤੰਤਰ। ਮੈਂ ਠੋਕ ਕੇ ਕਹਿੰਦਾ ਭਗਵੰਤ ਮਾਨਾ, ਠੋਕ ਕੇ ਕਹਿੰਦਾ, ਤੁਸੀਂ ਅੱਜ ਮੇਰੀ ਕਿਸੇ ਗੱਲ ਦਾ ਜਵਾਬ ਦੇ ਦਿਓ। ਤੂੰ ਕਹਿੰਦਾ ਨਾ ਫੈਕਟ ਨਹੀਂ ਸਿੱਧੂ ਤੇਰੇ ਕੋਲ, ਤੈਨੂੰ ਫੈਕਟ ਅੱਜ ਬੰਬਾਂ ਵਾਂਗ ਮਾਰੂ ਚਲਾ ਚਲਾ। ਜੇ ਇੱਕ ਲੱਭ ਗਿਆ ਨਾ ਤੈਨੂੰ ਤੇ ਮੇਰਾ ਨਾਮ ਬੁਲਾ ਦੀ। ਔਰ ਅੱਜ ਮੈਂ ਤੈਨੂੰ ਅੱਜ ਖੜਾ ਹੋ ਕੇ ਆਹ ਦੇਖ ਦਸ ਹਜ਼ਾਰ ਦੇ ਇਕੱਠ 'ਚ ਕਹਿਣਾ, ਭਗਵੰਤ ਮਾਨ, ਜੇ ਮਾਂ ਦਾ ਦੁੱਧ ਪੀਤਾ, ਜੇ ਮਾਂ ਦਾ ਦੁੱਧ ਪੀਤਾ ਤੇ ਆ ਕਿਸੇ ਕਮਰੇ 'ਚ ਇਕੱਲੇ ਬੈਠੀਏ, ਹੋਰ ਛੱਡ, ਕਿਸੇ ਬੋਹੜ ਥੱਲੇ, ਕਿਸੇ ਸੱਥ ਦੇ ਵਿੱਚ ਬੈਠੀਏ, ਇੱਕ ਫੇਸਬੁੱਕ ਤੂੰ ਚਲਾ, ਇੱਕ ਫੇਸਬੁੱਕ ਮੈਂ ਚਲਾਊਂ ਤੇ ਮੇਰੇ ਨਾਲ ਬਹਿਸ ਕਰ ਪੰਜਾਬ ਦੇ ਮੁੱਦਿਆਂ ਦੇ ਉੱਤੇ। ਜੇ ਸਿੱਧੂ ਹਾਰ ਗਿਆ, ਰਾਜਨੀਤੀ ਸਦਾ ਲਈ। ਸਿੱਧੂ ਕਹਿੰਦਾ ਤੂੰ ਚੋਰ, ਸਿੱਧੂ ਕਹਿੰਦਾ ਤੇਰੇ ਮੰਤਰੀ ਚੋਰ, ਸਿੱਧੂ ਕਹਿੰਦਾ ਚੋਰਾਂ ਦਾ ਤੰਤਰ ਤੇਰੇ ਜੇਲ੍ਹ 'ਚ। ਸਿੱਧੂ ਕਹਿੰਦਾ ਦੱਸ ਉਹ ਕਿਹੜੇ ਲੋਕ ਨੇ ਜਿਹੜੇ ਕੱਲ ਨਵੀਆਂ ਪੋਰਕਲੇਨਾਂ ਨਾਲ ਮਾਈਨਿੰਗ ਕਰਨ ਦੇ ਆ? ਉਹ ਕਿਹੜੇ ਲੋਕ ਨੇ ਜਿਹੜੇ ਇੱਕੀ ਇੱਕੀ ਹਜ਼ਾਰ ਰੁਪਏ ਦੀ ਟਰਾਲੀ ਵੇਚਦੇ ਆ ਰੇਤੇ ਦੀ? ਉਹ ਕਿਹੜੇ ਲੋਕ ਨੇ ਜਿਨ੍ਹਾਂ ਕੋਲ ਰੋਟੀ ਖਾਣ ਨੂੰ ਪੈਸੇ ਨਹੀਂ ਸੀ, ਅੱਜ ਅਠਤਾਲੀ ਕਰੋੜ ਰੁਪਈਆ ਦੇ ਮਹਿਲ ਖਰੀਦ ਰਹੇ ਨੇ? ਉਹ ਕਿਹੜੇ ਐਮਐਲਏ ਨੇ ਜਿਹੜੇ ਤਿੰਨ ਤਿੰਨ ਘਰ ਪਾਈ ਤੁਰੀ ਜਾਂਦੇ ਆ?
Subscribe to One India channel and never miss an update.